ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਮਸਤਕ ਭਾਗ ਸੋ ਲਗਾ ਸੇ ਜਿਵੇਂ ਆਪ ਸਰਬੱਤ ਸੰਗਤਾਂ ਜਾਣਦੇ ਹੋ ਕਿ ਪਿਛਲੇ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਬਹੁਤ ਵੱਡਾ ਪੰਜਾਬ ਦਾ ਜਾਨੀ ਮਾਲੀ ਨੁਕਸਾਨ ਹੋਇਆ ਪੰਜਾਬ ਦੀਆਂ ਫਸਲਾਂ ਬਰਬਾਦ ਹੋ ਗਈਆਂ ਪੰਜਾਬ ਪੰਜਾਬ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ ਔਰ 80% ਤੋਂ ਜ਼ਿਆਦਾ ਜਿਹੜੀ ਕਿਸਾਨੀ ਸੀ ਉਹ ਹੜ੍ਹ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਜ਼ਮੀਨਾਂ ਦੇ ਵਿੱਚ ਪੰਜ-ਪੰਜ ਵਿਸ਼ੇਸ਼ ਫੋਟੋ ਰੇਸ ਦਾ ਮਿੱਟੀ ਆ ਚੜ ਗਈ ਘਰਾਂ ਦੇ ਘਰ ਬਰਬਾਦ ਹੋ ਗਏ ਘਰ ਟਹਿ ਗਏ ਪਸ਼ੂ ਜਿਹੜੇ ਸੀ ਕਿੱਲਾਂ ਤੇ ਵਧੇ ਹੋਏ ਜਿਹੜੇ ਵਿਚਾਰੇ ਪਸ਼ੂ ਸਾਰੋਂ ਮਰ ਗਏ ਔਰ ਕਈ ਪਾਣੀ ਦੀ ਸੂਇ ਚੜ ਕੇ ਰੁੜ ਗਏ ਔਰ ਫਸਲਾਂ ਬਣਾ ਕੇ ਤੇ ਫਸਲਾਂ ਨੂੰ ਵੇਚਣ ਦਾ ਉਪਰਾਲਾ ਸਮੁੱਚੀ ਸੰਗਤ ਵੱਲੋਂ ਪਿਛਲੇ ਸਮੇਂ ਤੋਂ ਘੜਾਂ ਦੇ ਦੌਰਾਨ ਬਹੁਤ ਵੱਡੇ ਕਿਥੇ ਸੰਗਤ ਦੀ ਸੇਵਾ ਰਾਸ਼ਨ ਨਾਲ ਕੀਤੀ ਗਈ ਬਿਸਤਰਿਆਂ ਨਾਲ ਕੀਤੀ ਗਈ ਵਸਤਰਾਂ ਨਾਲ ਕੀਤੀ ਗਈ ਭਰਤਨਾਦਕ ਨਾਲ ਕੀਤੀ ਗਈ ਤੇ ਬਹੁਤ ਵੱਡਾ ਉਪਰਾਧ ਦਾ ਕਾਰ ਸੇਵਾ ਬਾਰੇ ਮਾਪੋਰ ਖਬਰ ਨੂੰ ਕੀਤਾ ਗਿਆ ਕਿ ਅੱਜ ਬਾਬਾ ਪੁੱਤਾ ਸੈਜੀ ਦੇ ਪਾਵਨ ਸਥਾਨ ਕੋਲ ਦੁਆਰਾ ਸੈਗਰਮਦਾਸ ਤੋਂ ਕਰੀਬ 3000 ਏਕੜ ਕਣਕ ਦੀ ਬਜਾਈ ਕਰਨ ਵਾਸਤੇ ਕੋਈ 15 ਤੋਂ ਜ਼ਿਆਦਾ ਜਿਹੜੀਆਂ ਗੱਡੀਆਂ ਨੇ ਉਹ ਅੱਜ ਅਰਦਾਸ ਕਰਕੇ ਤੇ ਬਜਾਈ ਕਰਨ ਵਾਸਤੇ ਆਰੰਭ ਕੀਤੀਆਂ ਜਾ ਰਹੀਆਂ ਨੇ ਜਿਸ ਨਾਲ 3000 ਦੇ ਕਰੀਬ ਜਿਹੜੀ ਕਣਕ ਹੈ ਉਹ ਬੀਜੀ ਜਾਏਗੀ ਔਰ ਹੋਰ ਵੀ ਸਿਵਾਮਾਂ ਦੇ ਬਹੁਤ ਵੱਡੇ ਰੋੜ ਹੈ ਸਾਨੂੰ ਰਾਕੇ ਦੇ ਲੋਕ ਇੱਥੇ ਮਿਲੇ ਬਿਲੇ ਕਿ ਉਹਨਾਂ ਦੇ ਵਾਸਤੇ ਵੀ ਉਪਰਾਲੇ ਕੀਤੇ ਜਾਣ ਮੈਂਬਰ ਸਾਹਿਬ ਸਰਦਾਰ ਜੋ ਸਿੰਘ ਵੀ ਸਮਰਾ ਜੋ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਉਹ ਵੀ ਖੜੇ ਨੇ ਰਾਕੇ ਦੇ ਪਤਵੰਤੇ ਸੱਜਣ ਵੀ ਖੜੇ ਨੇ ਔਰ ਕੋਸ਼ਿਸ਼ ਕੀਤੀ ਜਾਏਗੀ ਕਿ ਜੋ ਵੀ ਪਰਿਵਾਰ ਬਾਕੀ ਇਸ ਥੀਕ ਤੋਂ ਫਿਲਹਾਲ ਵਾਂਝੇ ਰਹਿ ਗਏ ਨੇ ਉਹਨਾਂ ਸਾਰਿਆਂ ਦੀ ਜਿਹੜੀ ਸੇਵਾ ਹੈ ਕਣਕ ਦੀ ਬਜਾਈ ਡੀਜ਼ਲ ਦੀ ਲੋੜ ਹੈ ਡੀਜ਼ਲ ਕਣਕ ਦੀ ਬੀਜ ਦੀ ਲੋੜ ਹੈ ਤੇ ਬੀਜ ਦਿੱਤਾ ਜਾਊਗਾ ḍiਪੀ ਖਾਦ ਦੀ ਲੋੜ ਹੈ ਤੇ ਖਾਦ ਦਿੱਤੀ ਜਾਊਗੀ ਹਰ ਸੰਭਵ ਸਹਿਯੋਗ ਸੰਗਤ ਪਹਿਲਾਂ ਵੀ ਕਰ ਰਹੀ ਹੈ ਤੇ ਅੱਗੇ ਵੀ ਕਰਨ ਵਾਸਤੇ ਜਿਹੜੀ ਹੈ ਉਹ ਵਚਨਬੱਧ ਹੈ ਔਰ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਇਸ ਵਿਪਤਾ ਦੇ ਸਾਹਮਣੇ ਵਿੱਚ ਆਪਣੇ ਉਹਨਾਂ ਕਿਸਾਨ ਪਰ families ਦੇ ਨਾਲ ਖੜੇ ਹੋਈਏ ਤਾਂ ਕਿ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੁਬਾਰਾ ਮੁੜ ਤੋਂ ਤਰੱਕੀਆਂ ਦੀਆਂ ਜਿਹੜੀਆਂ ਸ਼ੋਹਾਂ ਨੇ ਉਹਨਾਂ ਨੂੰ ਸ਼ੋਹ ਸਕੇ ਸੋ ਅੱਜ ਮਹਾਂਪੁਰਖ ਦਿੱਲੀ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਦੇ ਸਹਿਯੋਗ ਕੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਅੱਜ ਇਹ ਉਪਰਾਲਾ ਕੀਤਾ ਕਿ ਇਸ ਇਲਾਕੇ ਦੇ ਵਿੱਚ 3000 ਏਕੜ ਕਣਕ ਦੀ ਜਣਵਾਸਤ ਜਿਹੜਾ ਮੀਜ ਹੈ ਉਹ ਸੰਗਤ ਨੂੰ ਅੱਜ ਭੇਟਾ ਕਰਨਾ ਤੇ ਇਥੋਂ ਜਿਹੜੀਆਂ ਟਰਾਲੀਆਂ ਨੇ ਉਹ ਰਵਾਨਾ ਕੀਤੇ ਜਾ ਰਹੀਆਂ ਨੇ ਇਸੀ ਫੋਟੇ ਪੰਜ ਤੋਂ ਬਾਬਾ ਰਵਾਨਸੇ ਖਾਸ ਦਿੱਲੀ ਵਾਲੇ ਸੰਪਰਦਾਵਲੋਂ ਹਰਿਆਣਾ ਪੰਜਾਬ ਯੂਪੀ ਉੱਤਰਾਖੰਡ ਦੀ ਸੰਗਤ ਦੇ ਸਹਿਯੋਗ ਨਾਲ ਪੰਨਾਬੀ ਸੇ ਸੇਵਾ ਕਰਕੇ ਗਏ ਸੀ ਉਸ ਸਟਾਨੀ ਹੀ ਇੱਕ ਫੁਰਨਾ ਫੁਰਿਆ ਸੀ ਵੀ ਆਪਾਂ ਕੰਨਗ بیچ ਗਏ ਜੀ ਤੇ ਲੱਗ ਕੇ ਸੰਤੇ ਨਾਲ ਅੱਜ 15 ਗੱਡੀਆਂ ਖਾਲੀ ਤੇ 9 ਟਰੈਕਟਰ ਦੇ ਨਾਲੇ ਸੰਦ ਲੈ ਕੇ ਆ ਜੀ ਸੰਗਤਾਂ ਦੇ ਸੇ ਹਾਜ਼ਰ ਹੋਈ ਹੈ ਮਾਜਾ ਸਿੰਘ ਸਾਹਿਬ ਜੀ ਦੇ ਅਰਦਾਸ ਕੀਤੀ ਹੈ ਮਾਜਾ ਹੁਕਨਾਮਾ ਲੈ ਕੇ ਅੱਜ ਇਹ ਕਾਰਜ ਹੋ ਜੇਗਾ ਅਸੀਂ ਕੋਸ਼ਿਸ਼ ਕਰਾਂਗੇ ਜਿੰਨੇ ਵੀ ਸਾਥੂ ਵੱਧ ਵੱਧ ਸੇਵਾ ਹੋ ਸਕੇ ਕਰਕੇ ਲੈ ਲੀਏ ਵਾਹਿਗੁਰੂ ਜੀ ਦਾ ਖਾਸ ਸਾਹਿਬ ਜੀ ਬੋਲਾ ਦੇ ਵਿੱਚ ਕਿੰਨੇ ਪਿੰਡਾਂ ਦੇ ਵਿੱਚ ਸੇਵਾ ਕਰ ਜਾ ਰਹੇ ਅੱਜ ਅਸੀਂ 10 ਪਿੰਡਾਂ ਦੇ ਅੱਜ ਇਹ ਨਾਂ ਲੈ ਰਹੇ ਨੇ ਉਹਨਾਂ ਦੇ ਬਿਜਾਈ ਕਰਕੇ ਉਹਨਾਂ ਦੇ ਪੂਰਾ ਉਹਨਾਂ ਨੂੰ ਜੋ ਹਾਂ ਕਰਕੇ ਗਏ ਸੀ ਬਾਕੀ ਜਿਹੜੀ ਇਸ ਬਚੇਗੀ ਹੋਰ ਸਿੰਘ ਆਣਗੇ ਸਾਡੇ ਕੋਲ ਜਿੰਨਾ ਵੀ ਵਿਆਹ ਹੋਏਗਾ ਆਪਣੇ ਲੱਖ ਨੂੰ ਬੇਨਤੀ ਕਰਕੇ ਅਸੀਂ ਜਿੰਨੇ ਵਕਤ ਬਾਅਦ ਹੋਏਗੀ ਉਹ ਕਰ ਕਰਾਂਗੇ ਆ ਬਾਰੇ ਗੁਰਦੀ ਕੀ ਫਤਿਹ ਅੱਜ ਬਹੁਤ ਕਰਮਾ ਭਾਗਾਂ ਵਾਲਾ ਦਿਨ ਆ ਜਿੰਨੇ ਸਾਡੇ ਕੋਲ ਮਹਾਪੁਰਸ਼ ਪਹੁੰਚੇ ਆ ਸਿੰਘ ਸਾਹਿਬ ਪਹੁੰਚੇ ਸਤਿਕਾਰਯੋਗ ਗਿਆਨੀ ਰਵੀਰ ਸਿੰਘ ਜੀ ਤੇ ਉਸ ਤੋਂ ਵੱਡੀ ਗੱਲ ਅੱਜ ਕੰਤਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਦਿਹਾੜੇ ਦੀਆਂ ਸਮੂਹ ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਤੇ ਮੈਂ ਸਮਝਦਾ ਕਿ ਅਸੀਂ ਬੜੇ ਕਰਮਾ ਭਾਗਾਂ ਵਾਲੇ ਆ ਹਲਕਾ ਜਨਾਲੇ ਵਾਲੇ ਕਿ ਇੰਨੇ ਮਹਾਪੁਰਸ਼ ਸਾਡੇ ਕੋਲ ਪਹੁੰਚੇ ਆ ਤੇ ਪਹਿਲੇ ਦਿਨ ਤੋਂ ਲੈ ਕੇ ਜਿਸ ਦਿਨ ਦਾ ਇਹ ਹੜ ਆਇਆ ਆ ਉਸ ਦਿਨ ਤੋਂ ਸਿੰਘ ਸਾਹਿਬ ਹੁਣੀ ਸਾਡੇ ਬਾਬਾ ਜੀ ਕੁੱਲੀ ਵਾਲੇ ਬਾਬਾ ਜੀ ਦਿੱਲੀ ਵਾਲੇ ਬਾਬਾ ਜੀ ਗੁਰੂ ਕੇ ਬਾਗ ਵਾਲੇ ਸਾਡੇ ਅਗਵਾਨ ਸਾਹਿਬ ਸਾਰੇ ਮਹਾਪੁਰਸ਼ ਜਿੰਨੇ ਵੀ ਇੱਥੇ ਪਹੁੰਚੇ ਨਾ ਸਾਰਿਆਂ ਨੇ ਦਿਨ ਰਾਤ ਇਕ ਕਰਕੇ ਜਿਹੜੀ ਸਾਰੇ ਭੈਣ ਭਰਾਵਾਂ ਦੀ ਬਾਹ ਔਖੀ ਵੇਲੇ ਫੜੀ ਆ ਇੱਕ ਮਿਸਾਲ ਪੈਦਾ ਕਰ ਦਿੱਤੀ ਆ ਵੀ ਔਖੇ ਵੇਲੇ ਜੇ ਸਾਡੇ ਨਾਲ ਸਾਡੇ ਆਪਣੇ ਹੀ ਸਾਰੇ ਜਿਹੜੇ ਆ ਖੜੇ ਹੋਏ ਆ ਬਾਹਰ ਹੁਣੀ ਕਿਸੇ ਨੇ ਕੋਈ ਸਾਡੀ ਪੰਜਾਬ ਦੀ ਜਿਹੜੀ ਬਾਹ ਫੜੀ ਇਸ ਕਰਕੇ ਇੱਕ ਬਹੁਤ ਵੱਡੀ ਮਿਸਾਲ ਆ ਕਣਕਾਂ ਵੀ ਹੁਣ ਬੀਜ ਕੇ ਦੇ ਕੇ ਜਾ ਰਹੇ 3000 ਏਕੜ ਤੇ ਹਰ ਤਰ੍ਹਾਂ ਦੇ ਸਿੰਘ ਸਾਹਿਬ ਨੇ ਪਿੱਛੇ ਕੋਠੇ ਵੀ ਜਿਹੜੇ ਹਲਕੇ ਦੇ ਵਿੱਚ ਕਾਫੀ ਜਿਹੜੇ ਮਕਾਨ ਲੋਕਾਂ ਦੇ ਟੱਠੇ ਸੀ ਉਹ ਸਿੰਘ ਸਾਹਿਬ ਨੇ ਬਣਵਾਉਣੇ ਸ਼ੁਰੂ ਕਰਾਏ ਆ ਨਾਲ ਬਾਬਾ ਜੀ ਕੁੱਲੀ ਵਾਲੇ ਹੋਰ ਵੀ ਮਹਾਪੁਰਸ਼ਾਂ ਨੇ ਇਸੇ ਤਰ੍ਹਾਂ ਜਿਹੜੀ ਹਲਕੇ ਦੀ ਸੇਵਾ ਕਰ ਰਹੇ ਆ ਇਹਨਾਂ ਦਾ ਜਿੰਨਾ ਧਨਵਾਦ ਕਰ ਲਈਏ ਉਹਨਾਂ ਹੀ ਥੋੜਾ ਮੈਂ ਇਹਨਾਂ ਦੇ ਚਰਨਾਂ 'ਚ ਸਿਰ ਝੁਕਾਉਣਾ ਕਿ ਇਹਨਾਂ ਨੇ ਸਾਡੀ ਪਹਿਲੇ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਡੀ ਇੰਨੀ ਵੱਡੀ ਬਾਹ ਫੜੀ ਆ ਕਿ ਅਸੀਂ ਕਦੀ ਸੋਚਿਆ ਵੀ ਨਹੀਂ ਸੀ ਇਸ ਕਰਕੇ ਹੁਣ ਵੀ ਅਸੀਂ ਕੱਲ ਵੀ ਜਿਹੜਾ ਆ ਅਸੀਂ ਪਾਰਟੀ ਵੱਲੋਂ ਤੇ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 3 ਸਵਾ 3 ਕਰੋੜ ਦਾ ਵੀ ਜਿਹੜਾ ਮੰਗਵਾ ਲਿਆ ਆ ਜਿਹੜਾ ਅਸੀਂ ਕੱਲ ਜਿਹੜਾ ਮੰਡਣਾ ਸਾਰੇ ਹਲਕੇ ਦੇ ਵਿੱਚ ਜਿੰਨੇ ਵੀ 100 ਪਿੰਡ ਆ ਉਹਦੇ ਵਿੱਚ ਕੱਲ ਨੂੰ ਮੰਡਣਾ ਜਿਹੜਾ ਸ਼ੁਰੂ ਕਰ ਰਹੇ ਆ ਤੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਅਸੀਂ ਪਿੰਡ ਪਿੰਡ ਜਿਹੜਾ ਪਹੁੰਚਾਵਾਂਗੇ ਜਿਸ ਤਰ੍ਹਾਂ ਮਹਾਪੁਰਸ਼ ਪਿੰਡ ਪਿੰਡ ਜਾ ਕੇ ਆਪ ਸੇਵਾ ਕਰ ਰਿਹਾ ਗਿਆਨੀ ਰਣਜੀਤ ਸਿੰਘ ਜੀ ਹੋਣੀ ਅਸੀਂ ਬਹੁਤ ਬੜੇ ਭਾਗੇ ਆ ਵੀ ਕਿ ਪ੍ਰਕਿਰਿਆ ਚੱਲ ਜਾਵੇ ਕਮੇਟੀ ਅਸੀਂ ਸਾਰੇ ਪਿੰਡਾਂ ਦੇ ਵਿੱਚ ਇੱਕ ਸਾਂਝੀ 5 ਮੈਂਬਰੀ ਕਮੇਟੀ ਬਣਾਤੀ ਆ ਤੇ ਕਿਸੇ ਨਾਲ ਕੋਈ ਨਹੀਂ ਸਾਰਿਆਂ ਨਾਲ ਹੀ ਪਹਿਲੇ ਦਿਨ ਤੋਂ ਹੀ ਤੁਸੀਂ ਵੇਖ ਰਹੇ ਵੀ ਜਿਹੜਾ 10000 ਪੰਡ ਅੱਗੇ ਚਾਰੇ ਦੀ ਆਈ ਸੀ ਜਿਹੜੀ ਅਸੀਂ ਵੰਡੀ ਆ ਉਹ ਵੀ ਸਾਰੀ ਸਾਰਿਆਂ ਨੂੰ ਦਿੱਤੀ ਆ ਇਹ ਨਾ ਕਿਸੇ ਨਾਲ ਕੋਈ ਪਾਰਟੀ ਬਾਜੀ ਜਾਂ ਦੂਜਾ ਤੀਜਾ ਨਹੀਂ ਕਿਉਂਕਿ ਇਹ ਸਾਂਝਾ ਕੁਦਰਤ ਦੀ ਮਾਰ ਜਿਹੜੀ ਇਹ ਸਾਰਿਆਂ ਤੇ ਪਈ ਏ ਇੱਕ ਹੇਕ ਤੇ ਨਹੀਂ ਪਈ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਸੋਚ ਹੀ ਨਹੀਂ ਪੈਦਾ ਕਰਨੀ ਚਾਹੀਦੀ ਵਾਹਿਗੁਰੂ ਜੀ ਕਾ ਖਾਲਸਾ